ਹਾਂ, ਕੱਲ ਸ਼ਾਮ ਨੂੰ ਮੀਂਹ ਆਇਆ ਸੀ ਜਦੋਂ ਖੇਤੋਂ ਵਾਪਸ ਆਉਂਦੇ ਸੀ। ਹਾਂ, ਹੈਗਾ ਤਾਂ ਦੋ ਤਿੰਨ ਕੁ ਉਂਗਲਾਂ ਹੀ ਸੀਗਾ, ਪਰ ਇੰਨੇ ਨਾਲ ਚਲੋ ਖੇਤਾਂ ਨੂੰ, ਫਸਲਾਂ ਨੂੰ ਸਹਾਰਾ ਹੋ ਜਾਂਦਾ। ਤੇ ਟਰੈਕਟਰ ਤੇ ਬੈਠਾ ਸੀ ਮੈਂ, ਉਹ ਸੀਟਾਂ ਦੋਨੇ ਪਾਸੇ ਗਿੱਲੀਆਂ ਸੀਗੀਆਂ। ਉਹ ਸੀਟਾਂ ਗਿੱਲੀਆਂ ਹੋਣ ਕਰਕੇ ਬਸ ਮੈਂ ਆਪਦਾ ਰੇਹੜੀ 'ਚ ਡੇਰਾ ਲਾ ਲਿਆ ਆ ਕੇ ਤੇ ਇੱਥੇ ਬਹਿ ਗਏ। ਦਾਸ ਆ ਪਹੁੰਚ ਗਏ ਆ ਭਾਖੜਾ ਨਹਿਰ ਤੇ। ਪਹਿਲਾਂ ਪਾਣੀ ਦਾ ਕੈਂਪਰ ਭਰਦੇ ਆ ਤੇ ਫਿਰ ਅਗਲੀ ਗੱਲ ਜਾਰੀ ਕਰਦੇ ਆ। ਤੇ ਭਾਈ ਸਾਹਿਬ ਪੱਪੂ ਦਾਸ ਆਪਣਾ ਗਵਾਂਢੀ ਖੇਤ ਪਹੁੰਚ ਚੁੱਕਿਆ ਉਹ ਆਪਣੇ ਹੈਪੀ ਦੇ ਖੇਤ। ਉੱਥੇ ਕਹਿੰਦਾ ਮੈਂ ਕੱਖ ਕੰਡਾ ਪੱਟਦਾ, ਓਨੇ ਤੁਸੀਂ ਕਹਿੰਦਾ ਆ ਜਿਓ ਚਾਹ ਪਾਣੀ ਲੈ ਕੇ ਪਹੁੰਚਿਓ। ਕੀ ਹਾਲ ਆ ਬਾਈ? ਕਰ ਲਾ ਬੰਦ ਨੌਜਵਾਨ। ਆ ਠੀਕ ਆ ਬਾਈ, ਕੱਲ ਛੁੱਟੀ ਮਿਲ ਗਈ। ਹਾਂ, ਕੱਲ ਸ਼ਾਮ ਨੂੰ ਆਏ ਆ ਘਰੇ ਬਸ 6:30 ਵਜੇ। ਸੱਟ ਯਾਰ ਕਈ ਥਾਵਾਂ ਤੇ ਆਹ ਸਰੀਰ ਸਾਰਾ ਹੀ ਇਸ ਪਾਸੇ ਆ ਨਾ, ਮੋਢੇ ਤੇ ਵੀ ਆ ਤੇ ਉਹ ਦਿਮਾਗ ਤੇ ਸੋਜ ਹਲੇ ਵੀ ਹੈਗੀ ਹੈਗੀ। ਉਹ ਤਕਲੀਫ ਚ ਆ ਕੰਮ ਵਾਹਵਾ ਉਹ ਤੇ ਉਹ ਅੰਗ ਪੈਰ ਬਚ ਰਹੇ ਸੀ ਬਾਈ।
ਪਰਮਾਤਮਾ ਨੇ ਬਚਤ ਰੱਖਤੀ, ਹਲੇ ਵੀ ਕੰਮ ਤਾਂ ਭੈੜਾ ਸੀ।
ਹਾਂ, ਬੱਖੀ 'ਚ ਵੀ ਆ ਥੋੜੀ ਜਿਹੀ ਡੂੰਘੀ ਜੀ ਆ ਉਹ ਤਾਂ ਚੱਲ ਵੀ ਉਹ ਤਾਂ ਚੱਲ ਜਾਂਦੀ ਆ ਉਹੀ ਜੀ ਦਾ ਯਾਰ, ਹਨਾ।
ਹਾਂ।
ਹੋਰ ਠੀਕ ਆ ਬਾਈ?
ਠੀਕ ਆ, ਠੀਕ ਆ, ਚਲੋ।
ਗੱਡੀ ਵੱਜੀ ਸੀਗੀ। ਹੋਰ ਨੌਜਵਾਨਾਂ ਠੀਕ ਆ? ਹਾਂ ਵਧੀਆ, ਚੜ੍ਹਦੀ ਕਲਾ ਚ। ਹਾਂ, ਭਾਖੜਾ ਨਹਿਰ ਵਾਲੇ ਨਲਕੇ ਤੇ ਪਹੁੰਚੇ ਨੌਜਵਾਨ।
ਆਹ ਮਖਾਂ ਜਮੀ ਵਾਹੁਣ ਵਾਲੀ ਹੋ ਰਹੀ ਹੈ
ਪਾਣੀ ਭਾਖੜਾ। ਲੈ ਜਾਂਦੇ ਇੱਟਾਂ ਵੱਟ ਕੇ। ਹਾਂ, ਭਾਖੜਾ ਨਹਿਰ ਐਤਕੀ ਬਈ ਜਮੀ ਥੱਲੇ ਮਾਰੀ ਤੇ ਹਜੇ ਵੀ ਇਹਦੇ ਚ 12-13 ਫੁੱਟ ਪਾਣੀ ਥੱਲੇ ਹੈਗਾ ਗਾ। ਇਹ ਜਮਾਂ ਨਹੀਂ ਸੁੱਕਦੀ ਕਿ ਜਮਾਂ ਐ ਨਹੀਂਗਾ ਕਿ ਵੀ ਜਮਾਂ ਪਾਣੀ ਥੱਲੇ ਬੈਠ ਗਿਆ ਸੀ। ਅੱਜ ਤੱਕ ਕਦੇ ਵੀ ਐ ਨਹੀਂ ਦੇਖਿਆਗਾ ਕਿ ਪਾਣੀ ਥੱਲੇ ਬੈਠਾ ਹੋਵੇ, ਇੰਨਾ ਕੁ ਪਾਣੀ ਇਹਦੇ 'ਚ ਖੜਾ ਹੀ ਰਹਿੰਦਾ। ਨਹੀਂ ਪਹਿਲਾਂ ਡਾਫ ਜੀ ਲਾ ਕੇ ਖੜਾ ਦਿੰਦੇ ਸੀਗੇ ਉੱਤੇ ਪੰਜ ਸੱਤ ਕੁ ਪੌੜੀਆਂ ਉਹ ਥੱਲੇ ਕਰਕੇ ਉਨਾ ਕੁ ਪਾਣੀ ਖੜਾ ਰਹਿੰਦਾ ਸੀਗਾ। ਹੁਣ ਐਤਕੀ ਆਹ 2-3 ਦਿਨ ਹੋ ਗਏ ਹੁਣ ਜਮੀ ਥੱਲੇ ਆ ਨਹਿਰ। ਤੇ ਯਾਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ 30 ਹਾੜ, 13 ਜੁਲਾਈ ਬਰਾ 2024, ਸਮਾਂ 10:15 ਵਜੇ ਤੋਂ ਟੱਪ ਗਿਆ ਤੇ ਆਪਣਾ ਗੱਗੂ ਤੇ ਆਪਾਂ ਖੇਤ ਚੱਲੇ ਆਂ ਤੇ ਮਾੜਾ ਮੋਟਾ ਕੰਮ ਕਾਰ ਕੋਈ ਕਰ ਲਾਂਗੇ, ਝੋਨੇ ਚੋਂ ਕੱਖ ਕੁੱਖ ਪੱਟ ਲਾਂਗੇ, ਥੋੜੀ ਬਹੁਤੀ ਡਿਊਟੀ ਲਾ ਲਾਂਗੇ। ਪੱਪੂ ਪਹੁੰਚਿਆ ਹੋਇਆ ਉੱਥੇ ਖੇਤ ਤੇ ਆਪਾਂ ਪਹੁੰਚਦੇ ਆਂ। ਤੇ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਕਿਉਂ ਬਾਈ? ਹਾਂ, ਤੇ ਹਾਂ ਨਾਕਾ ਪਿੰਡ ਸੂਰਤੀਆ। ਬਹੁਤ ਵੀਰ ਪੁੱਛਦੇ ਹੁੰਦੇ ਕਿ ਬਾਈ ਪਿੰਡ ਕਿਹੜਾ ਗਾ। ਹਰ ਰੋਜ਼ ਹਰ ਵੀਡੀਓ 'ਚ ਦੱਸਦਾ ਹੁੰਦਾ, ਕਈ ਵਾਰੀ ਅੱਗੇ ਪਿੱਛੇ ਦੱਸਿਆ ਜਾਂਦਾ ਤਾਂ ਗੱਲਬਾਤ ਉਰੇ ਪਰੇ ਰਹਿ ਜਾਂਦੀ ਹੈ, ਫਿਰ ਵੀਰ ਕਮੈਂਟ ਕਰਕੇ ਪੁੱਛੀ ਜਾਂਦੇ ਹੁੰਦੇ ਆ ਕਿ ਪਿੰਡ ਕਿਹੜਾ ਹੈਗਾ। ਤੇ ਪਿੰਡ ਬਾਈ ਸੂਰਤੀਆ, ਸਰਸਾ ਜ਼ਿਲ੍ਹਾ ਪੈਂਦਾ ਸਾਨੂੰ। ਤੇ ਕਈ ਵੀਰ ਗੱਲ ਕਰਨ ਵਾਸਤੇ ਨੰਬਰ ਮੰਗਦੇ ਹੁੰਦੇ ਆ, ਉਹ ਬਾਈ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਆ ਕਰੋ ਆਹੀ ਨਾਂ ਤੇ, ਤੇ ਉੱਥੇ ਇਹ ਦੱਸ ਦਿੰਦੇ ਹੁੰਦੇ ਆ। ਤੇ ਬਾਕੀ ਬਹੁਤੇ ਵੀਰ ਉੱਥੇ ਵੀ ਗੱਲਬਾਤ ਕਰ ਲੈਂਦੇ ਹੁੰਦੇ ਹੈਗੇ। ਤੇ ਕੇਰਾਂ ਕੈਂਪਰ ਭਰਦੇ ਆ, ਫਿਰ ਤੁਰਦੇ ਲੱਗਦੇ ਆ ਅੱਗੇ ਨੂੰ।
ਵਾਹਿਗੁਰੂ, ਖੁੱਲ ਜਾ ਵੀਰੇ। ਰੁਕ ਜਾ, ਰੁਕ ਜਾ, ਰੁਕ ਜਾ, ਬੜੀ ਦੂਰ ਨਾ ਜਾਈਂ। ਤੁਸੀਂ ਭਰਾਵੋ ਨਾਲ ਤਾਂ ਨਹੀਂ ਜਾਣਾ ਹੁਣ, ਥੱਲੇ ਉਤਰੋ, ਚੱਲ। ਇਹ ਕਮਲੇ ਲੈ, ਇਹ ਤੰਗ ਬਹੁਤ ਕਰਦੇ ਕੀੜੇ, ਇੱਥੇ ਠੰਡੇ ਮਿੱਠੇ ਥਾਂ ਤੇ ਪਹੁੰਚਦੇ ਆ। ਚੈੱਕ ਬਈ, ਭਰ ਲੈ ਕੈਂਪਰ ਤੇ। ਜਿਹਨੇ ਨਹਿਰ ਸੂਏ ਤੇ ਲੱਗੇ ਹੋਏ ਨਲਕੇ ਦਾ ਪਾਣੀ ਪੀ ਲਿਆ ਤੇ ਉਹਨੂੰ ਆਰਓ ਦਾ ਪਾਣੀ ਨਹੀਂ ਚੰਗਾ ਲੱਗਦਾ, ਉਹ ਆਰਓ ਦਾ ਪਾਣੀ ਭੁੱਲ ਜਾਂਦਾ। ਹਾਂ, ਤੇ ਭਾਖੜਾ ਨਹਿਰ ਦੇ ਉੱਤੇ ਆ ਜਮਾਂ ਇਹ ਨਲਕਾ। ਵਾਹਿਗੁਰੂ, ਠੀਕ ਹੈ ਵੀਰੇ। ਚਲੋ ਸਾਹਿਬ ਜੀ। ਹਾਂ। ਵਾਹਿਗੁਰੂ, ਵਾਹਿਗੁਰੂ ਜੀ। ਸੂਰਤੀਆ, ਸੂਰਤੀਆ, ਸੂਰਤੀਆ। ਠੀਕ ਆ ਬਾਈ ਜੀ। ਹਾਂ, ਦਿੰਦੇ ਆ ਆਸ਼ੇ ਕੰਮ ਸਾਡੇ ਵਾਲੇ ਪਾਸੇ। ਹਾਂ, ਨਜ਼ਾਰਾ ਇਹਨਾਂ ਦਾ ਵਧੀਆ, ਹਰਾ ਚਾਰਾ ਲਿਆਉਣ ਨੂੰ। ਕੋਈ ਨਰਮੇ ਚ ਸੀਲਰ ਸੂਲਰ ਫੇਰਨੇ ਆ ਤਾਂ ਨਹੀਂ ਕੋਈ ਡੀਜ਼ਲ ਖਰਚਾ ਵਾਲਾ ਇਹਨਾਂ ਦਾ, ਤੇ ਇਸੇ ਗੱਲੋਂ ਸਾਡੇ ਵਾਲੇ ਪਾਸੇ ਤੋਰੀ ਜਾਂਦੇ ਹੈਗੇ। ਤੇ ਹਰੇ ਦੀ ਰੇਹੜੀ ਹੱਥ ਨੇ ਲੱਦੀ ਆਉਂਦੇ ਆ। ਮੈਂ ਤਾਂ ਗੱਗੂ ਨੂੰ ਕਿਹਾ ਸੀ ਅੱਜ ਆਪਾਂ ਮੋਟਰਸਾਈਕਲ ਤੇ ਚੱਲਦੇ ਆਂ, ਹਰਾ ਪਿਆ। ਇਹ ਕਹਿੰਦਾ ਕੁਛ ਨਹੀਂ ਹੁੰਦਾ, ਆਥਣੇ ਹੋਰ ਵੱਢ ਲਿਆਵਾਂਗੇ। ਮੈਂ ਕਿਹਾ ਚੱਲ ਭਾਈ, ਲੈ ਚੱਲ ਫਿਰ। ਠੀਕ ਹੈ ਮਿੱਤਰਾ। ਗਰੀਸ ਕਰਨੀ ਅਸੀਂ ਫੇਰ ਭੁੱਲ ਗਏ ਅੱਜ ਚੱਕੇ ਨੂੰ, ਤੇ ਬੈਰਿੰਗ ਸੁੱਕ ਗਿਆ। ਜਿਵੇਂ ਹੁਣ ਮੀਂਹ ਕਣੀ ਦੀ ਰੁੱਤ ਹੁੰਦੀ ਆ, ਪਾਣੀ ਧਾਣੀ ਵਾਲੇ ਥਾਂ ਵਿੱਚ ਦੀ ਲੰਘਦੇ ਰਹਿੰਦੇ ਆ, ਇੱਥੋਂ ਖਾਲਾਂ ਵਿੱਚ ਦੀ ਕਈ ਵਾਰੀ, ਤੇ ਉਦੋਂ ਫਿਰ ਬੈਰਿੰਗ ਟੁੱਟਣ ਦਾ ਖਤਰੇ ਵਾਲੀ ਗੱਲਬਾਤ ਹੋ ਜਾਂਦੀ ਆ।
ਨਜ਼ਾਰੇ ਆਉਂਦਾ ਤੁਰਿਆ। ਉਹ ਫਿਰਦਾ ਪੱਪੂ, ਪਹਿਲੀ ਪਹੁੰਚ ਗਿਆ ਸੀ ਆਪਣੇ ਹੈਪੀ ਵਾਲੇ ਖੇਤ 'ਚ, ਬੰਬੂ ਘਾਟ ਲੈ ਕੇ ਹੈਪੀ ਵਾਲਾ। ਹੋਰ ਬੈਕ ਕਰਦੇ, ਇੱਥੇ ਧੁੱਪ ਆਊਗੀ ਹਲੇ। ਚੱਲ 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 ਬਸ। ਹਾਂ, ਗੱਡੀ ਲਾਤੀ ਇੱਧਰ ਛਾਂ 'ਚ। ਤੇ ਗਵਾਂਢੀਆਂ ਦਾ ਖੂਹ ਵੀ ਦਿਖਾਈ ਦੇਈ ਅੱਜ, ਮੈਨੂੰ ਲੱਗਦਾ ਕਦੇ ਦਿਖਾਇਆ ਨਹੀਂ ਸੀਗਾ, ਵਾਹਵਾ ਚਿਰ ਹੋ ਗਿਆ ਇਹ। ਹਾਂ, 12-13 ਕੁ ਫੁੱਟ ਖੂਹ ਆ ਇਹ। ਤੇ ਬੋਰ ਤੁਹਾਨੂੰ ਉਹੀ ਦੱਸਦੇ ਰਹਿਣੇ ਆ ਸਾਡੇ ਇੱਧਰ 85-90 ਫੁੱਟ ਬਸ ਇੰਨੇ ਵਾਧੂ ਆ। ਤੇ ਆਹ ਸੋਲਰਾਂ ਦਾ ਬੋਲਬਾਲਾ ਆ ਚੰਗਾ ਗਾ, ਜਿਹੜਾ ਹਰੇਕ ਵਾਰੀ ਗੱਲ ਕਰਦੇ ਹੁੰਦੇ ਆਗੇ ਆਪਾਂ, 7.5 ਦੇ ਕਨੈਕਸ਼ਨ ਜ਼ਿਆਦੇ ਨੇ, 5 ਦੇ ਕਨੈਕਸ਼ਨ ਵਿੱਚ ਦੀ ਮਿਲਣੋਂ ਹਟ ਗਏ ਸੀਗੇ ਤੇ ਹੁਣ ਫਿਰ ਸੁਣਨ ਚ ਆਇਆ ਸੀ ਕਿ ਮਿਲ ਜਾਂਦੇ, ਚੱਲ ਪਿਆ ਆ ਕੰਮ। ਲਾ ਲੱਗ ਕੋ ਚਾਹ ਤਾਂ ਉਹ ਉੱਥੇ ਬਹਿ ਕੇ ਪੀਵਾਂਗੇ ਆਪਾਂ।
ਉੱਥੇ ਬੈਠਾ, ਉੱਥੇ ਕੀ ਫਿਰ, ਉੱਥੇ ਥਾਂ ਕੋਠਾ ਗਿੱਲਾ ਹੋ ਰਿਹਾ।
ਫਿਰ ਹੈਪੀ ਵਾਲੇ ਚ ਹੀ ਪੱਟ ਲੈਣੇ ਕੱਖ ਆਪਾਂ ਚ।
ਹਾਂ, ਹੈਪੀ ਚ ਪੱਟਾਂਗੇ।
ਫੇਰ ਠੀਕ ਹੈ, ਫਿਰ ਇੱਥੇ ਹੀ ਸੂਤਾ ਕੰਮ।
ਆਏ ਇੱਥੋਂ ਪੜਦੇ ਪੜਦੇ ਐਂ ਪਾਉਂਦਾ।
ਬਸ ਠੀਕ ਹੈ, ਬਸ ਤੁਸੀਂ ਜਿਹੜਾ ਕਹਿ ਤਾ ਮੋੜ ਕਿਵੇਂ ਸਕਦੇ ਹਾਂ ਅਸੀਂ ਸਾਹਿਬ ਜੀ। ਆਇਆ ਪੱਪੂ, ਚਾਹ ਪੀ ਲਓ। ਠੀਕ ਆ, ਆ ਗਿਆ ਵੀ ਨੌਜਵਾਨ। ਉਹ ਆਉਂਦਾ ਨੌਜਵਾਨ, ਹੱਥ 'ਚ ਫੜੀ ਦਾਤੀ, ਡੀਲੇ ਤੇ ਲਾਈ ਡਿਊਟੀ, ਜਿਹੜਾ ਡੀਲਾ ਵਿੱਚ ਲੱਗ ਗਿਆ ਸੀਗਾ ਝੋਨੇ ਲਾਉਣ ਵੇਲੇ, ਮਤਲਬ ਆਪਣੀ ਪਨੀਰੀ 'ਚੋਂ ਲੱਗ ਜਾਂਦਾ ਗਾ। ਤੇ ਇਹ ਭਾਈ ਸਾਡਾ ਗਵਾਂਢੀ ਪੱਪੂ ਦਾਸ, ਆਪਣੇ ਹੈਪੀ ਦਾ ਪੱਕਾ ਆੜੀ, ਆਪਣਾ ਵੀ ਸਾਰਿਆਂ ਦਾ ਪੱਕਾ ਮਿੱਤਰੀ। ਆ ਜਾ ਪੱਪੂ, ਪਹੁੰਚ ਕਰਾਂ ਅੱਗੇ। ਹਾਂ ਵਧੀਆ, ਚੜ੍ਹਦੀ ਕਲਾ 'ਚ। ਚਲੋ ਕਿਰਪਾ ਹੀ ਚਾਹੀਦੀ ਆ ਭਾਈ ਪ੍ਰਮਾਤਮਾ ਦੀ। ਤੇ ਲਾਉਂਦੇ ਆ ਡਿਊਟੀ ਅੱਜ ਇੱਥੇ ਖੇਤ। ਤੇ ਮੌਸਮ ਅੱਜ ਬੱਦਲ ਥੋੜ੍ਹੇ ਜਿਹੇ ਉੱਚੇ ਹੋਏ ਫਿਰਦੇ ਆ। ਤੇ ਅੱਜ ਮੌਸਮ ਅੱਜ ਵੀ ਦੱਸਿਆ ਹੋਇਆ 12-13 ਤਰੀਕ ਦਾ ਵੀ ਹਰਿਆਣਾ punjab ਮੀਂਹ ਵੀ ਹਲਕਾ ਭਾਰੀ ਲੈ ਸਕਦਾ ਹੈਗਾ। ਤੇ ਬਾਕੀ ਇੱਥੇ ਲਾਉਣੇ ਡਿਊਟੀ, ਸ਼ਾਮ ਜੇ ਨੂੰ ਨਿਆਈ ਚ ਪਾਵਾਂਗੇ ਯੂਰੀਆ ਤੇ ਸਮਾਨ ਸੱਲਾ ਹੀ ਉੱਥੇ ਪਾਉਣ ਵਾਲਾ ਰਹਿੰਦਾ। ਕੇਰਾਂ ਮਨਪ੍ਰੀਤ ਨੇ ਯੂਰੀਆ ਮਾੜੀ ਮੋਟੀ ਪਾਤੀ ਸੀ ਉਹਦੇ ਨਾਲ, ਤੇ ਮਨਪ੍ਰੀਤ ਨੇ ਡਿਊਟੀ ਉੱਥੇ ਨਹੀਂ ਚਲਾ ਲਈ, ਉੱਥੇ ਪਾਣੀ ਛੱਡਿਆ ਹੋਇਆ ਝੋਨੇ 'ਚ। ਲਿਆ ਗੱਗੂ ਬਾਟੀ, ਚਾਹ ਪੀ ਓਏ।
ਇਹ ਤਾਂ ਗਾਂ ਪਾਣੀ ਦੁੱਧ ਭੈਣ ਦਾ।
ਇਹਦੀ ਟੂਟੀ ਲਿਆਉਣੀ ਰੋਜ਼ ਭੁੱਲ ਜਾਂਦੇ ਕੈਂਪਰ ਦੀ ਯਾਰ। ਇਹ ਕੋਈ ਨਾ ਕੋਈ ਨਾ ਲੈ ਆਵਾਂਗੇ।
ਲਾਏਗਾ ਕੋਈ ਚਾਹ।
ਗਰਮੀ ਵਾਲੀ ਹੈ ਹਨਾ, ਤੁਸੀਂ ਵੀ ਨਹੀਂ ਤੁਸੀਂ ਵੀ ਆਵਾਜੀ ਹੈ।
ਗਰਮੀ ਹਾਂ ਠੀਕ ਆ, ਦਹਿਮ ਜਿਹਾ ਹੋ ਰਿਹਾ। ਦਹਿਮ ਜਿਹਾ ਹੋ ਰਿਹਾ। ਪੂਰਾ ਤਗੜਾ ਕਿ ਥੋੜਾ ਤਗੜਾ?
ਵਧੀਆ ਟਾਈਮ ਪਾਸ ਹੋ ਜਾਂਦਾ।
ਤੈਨੂੰ ਚਾਹ ਨੂੰ ਆਵਾਜ਼ਾਂ ਮਰੀ ਜਾਂਦਾ ਸੀ ਮੈਂ ਕਿਹਾ ਚਾਹ ਪੀ ਲਾ। ਉਹ ਥੱਲੇ ਪਿਆ ਜੱਗ। ਹਾਂ ਤੇ ਇੱਧਰ ਠੰਡਾ ਮਿੱਠਾ ਪਾਣੀ। ਉਹ ਐਂ ਵਿੱਚ ਤਾਂ ਨਹੀਂ ਵੱਜਦਾ ਕੈਮਰਾ, ਐਂ ਹੱਥ ਕਰੀਏ ਨਾ।
ਹੋਰ ਖਰਚਾ ਪੈਰ ਚ ਹੁੰਦਾ, ਅੱਜ ਸੁੱਜ ਗਿਆ ਪੈਰ।
ਕਿੱਥੇ ਵੱਜਿਆ ਕਰਚਾ ਤੇਰੇ?
ਖਰਚਾ ਵੱਜਾ।
ਸੂਈ ਤਾਂ ਮੁਸ਼ਕਲ ਆ। ਉਹਦੇ ਅੱਗੇ ਦੇਖ ਲਈ ਟਰੈਕਟਰ ਦੇ ਅੱਗੇ ਕੋਈ ਤੈਨੂੰ ਤਿੱਖਾ ਜਿਹਾ ਉਹ ਮਿਲ ਸਕਦਾ, ਪਰ ਉਹ ਲੋਹੇ ਵਾਲੀ ਚੀਜ਼ ਨਾ ਮਾਰੀ ਯਾਰ ਤੂੰ, ਉਹ ਕਰਦੀ ਆ।
ਮੈਂ ਤਾਂ ਕੁਸੀ ਅੜ ਜਾਵਾਂ ਤਿੱਖੀ ਚਾਹੀਦੀ।
ਉਹ ਨਹੀਂ, ਉਹ ਸੋਜ ਵਧੂ, ਐਵੇਂ ਪੱਕ ਜੇ ਜਾਂਦਾ ਉਹ ਲੋਹਾ ਜਾਰ ਵਾਲਾ ਮਾਰੇ ਤੂੰ।
ਮੈਂ ਜਾ ਖਸਾ ਦੂੰਗਾ।
ਉਹ ਕਿਹੜੇ ਪਾਸਿਓਂ ਤੋਰੀ ਸੀ ਪਾਂਤ? ਨਹੀਂ ਉਹ ਪਰਲੇ ਪਾਸੋਂ ਕਿ ਇਧਰੋਂ? ਦਾਤੀ ਲਿਆਵਾਂਗੇ, ਐਂ ਚੱਲ ਜੂ ਕੰਮ। ਠੀਕ ਹੈ ਜੀ, ਚੱਕ ਲਿਆਉਣਾ ਚੱਲ ਮੈਂ। ਠੀਕ ਆ ਠੀਕ ਆ, ਜੜਾਂ ਪਾ ਗਿਆ ਡੀਲਾ ਕਹਿੰਦੇ ਬਈ ਤੂੰ ਦਾਤੀ ਚੱਕ ਲਿਆ। ਇਹ ਪਨੀਰੀ ਦੇ ਨਾਲ ਲੱਗ ਗਿਆ ਸੀ ਟਾਵਾਂ ਟਾਵਾਂ ਜਿਹਾ ਕੱਖ ਕੋਈ, ਤੇ ਮੋਟਾ ਮੋਟਾ ਜਿਹਾ ਕੀੜਾ ਕੱਢਣਗੇ ਦੱਸ ਝੋਨੇ ਚੋਂ ਹੈ। ਆਹ ਦੇਖ ਇੱਧਰ, ਆਹ ਸਾਡੇ ਗਵਾਂਢੀ ਮਿੱਤਰ ਸੀਰੇ ਦੀ ਪਾਈਪ ਲਾਈਨ ਆ ਇੱਥੇ, ਉਹ ਪਿੱਛੋਂ ਆਉਂਦੀ ਆ।
ਲੋਕਾਂ ਦੀਆਂ ਪਾਈਪਾਂ ਪਾਣੀ ਕੱਢਦੀਆਂ, ਇਹਦੇ ਚ ਪੈਂਦਾ ਹੈ।
ਹਾਂ, ਇਸ ਪਾਈਪਲਾਈਨ 'ਚ ਪਾਣੀ ਪੈਂਦਾ। ਇਹ ਦੋ ਦੋ ਪਾਸਿਓਂ ਕੰਮ ਲੈਂਦੇ ਆ ਬਾਈ ਪਾਈਪਲਾਈਨ ਤੋਂ। ਉਧਰੋਂ ਕਦੇ ਬੋਰ ਮੋਟਰ ਚਲਾਉਣਾ ਤਾਂ ਇੱਥੇ ਆ ਨਿਕਲਦਾ, ਕਦੇ ਇੱਧਰ ਇਹਦੀ ਸੋਲਰ ਮੋਟਰ ਲੱਗੀ ਆ ਉਹ ਸਾਹਮਣੇ। ਜਦੋਂ ਇਹਦੇ ਆ ਚੌਲਾਂ 'ਚ ਪਾਣੀ ਬੱਤ ਸਿਰ ਹੁੰਦਾ, ਇਹ ਇੱਥੋਂ ਭਾਈ ਪੁੱਠਾ ਪਾਈਪਲਾਈਨ 'ਚ ਪਾਣੀ ਪਾ ਲੈਂਦਾ, ਉਧਰਲੇ ਖੇਤ ਕੱਢ ਲੈਂਦਾਗਾ।
ਇਹਨਾਂ ਦੀ ਪਾਈਪ ਤੇ ਜੋੜ ਨਹੀਂ ਲੀਕ ਹੁੰਦੇ, ਕਿਉਂਕਿ ਜਿੰਨੀ ਸਿੱਧੀ ਚੱਲਦੀ ਹੈ ਉਨੀ ਬੈਕ ਚੱਲ ਜਾਂਦੀ ਹੈ।
ਹਾਂ, ਉਹ ਥਾਂ ਸਿਰ ਰਹਿੰਦੇ ਜੋੜ, ਉਰੇ ਪਰੇ ਨਹੀਂ ਹੁੰਦੇ, ਹਲਦੇ ਨਹੀਂ ਜੋੜ।
ਹਾਂ, ਸਹੀ ਰਹਿੰਦੇ ਆ। ਹਾਂ ਦੇ ਨਹੀਂ।
ਠੀਕ ਹੈ ਬਈ, ਇਹ ਗਵਾਂਢੀ ਮਿੱਤਰ ਖਾਲਸਾ ਭਾਈ ਬਲਵਿੰਦਰ ਸਿੰਘ ਤੇ ਤੁਰਦੇ ਫਿਰਦੇ ਇੱਧਰ ਉੱਧਰ ਹਾਲ ਚਾਲ ਪੁੱਛ ਲੈਂਦੇ ਆਂਗੇ। ਆਹੀ ਹੁੰਦਾ ਕਿ ਆਪਣੇ ਤਾਂ ਬਾਈ ਕਿਸਾਨਾਂ ਦਾ
ਬਾਕੀ ਬਰਾੜ ਸਾਹਿਬ ਦੀ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਿਓ ਜੀ।
ਧੰਨ ਭਾਗ ਜੀ। ਹਾਂ ਵੀ ਇਹੀ ਹੁੰਦਾ ਕਿ ਬੰਦੇ ਤੁਰਦੇ ਫਿਰਦੇ ਦੁੱਖ ਸੁੱਖ ਕਰ ਲੈਂਦੇ ਆ, ਉੱਧਰ ਉੱਧਰ ਹੀ ਚਾਹ ਪਾਣੀ ਸਾਂਝਾ ਹੋ ਜਾਂਦਾਗਾ। ਤੇ ਬਾਕੀ ਲੋਟ ਪੋਟ ਆ। ਇਹ ਖਾਲਸਾ ਤੇ ਫਿਰਦਾ ਫਿਰਦਾ ਆਇਆ, ਕਹਿੰਦਾ ਚਾਹ ਪੀਣੇ ਉੱਥੇ। ਮੈਂ ਕਿਹਾ ਤਾਂ ਹੁਣੀ ਪੀ ਕੇ ਹਟਿਆ ਘਰੋਂ ਲੈ ਕੇ ਆਏਂਗੇ। ਹਾਂ ਓਏ ਇਹਦਾ ਬੋਲਦਾ ਚੰਗਾ, ਪਹਿਲਾਂ ਹੀ ਬੋਲਦੇ ਹੁੰਦੇ ਆ।
ਪਹਿਲਾਂ ਕਿਹੜਾ ਬੋਲਦੇ ਸੀਗੇ ਜੀ।
ਆਓ ਭਾਈ ਖਾਲਸਾ ਜੀ। ਤੇ ਆ ਮੌਸਮ ਫੇਰ ਆ ਬੱਦਲ ਬਾਈ ਤੇ ਤਰਫੰਗੀ ਜੀ ਹੋ ਗਈ ਆ, ਤੇ ਗੱਗੂ ਵੀ ਖੁੱਲ ਜਾਂਦਾ ਇਹ ਜੇ ਮੌਸਮ ਚ ਠੰਡਾ ਰਹਿੰਦਾ ਗੱਗੂ। ਉਹ ਰੈਡੀਏਟਰ ਲਵਾਉਣ ਵਾਲਾ ਹਨਾ, ਰੈਡੀਏਟਰ ਲਵਾਉਣ ਵਾਲਾ ਗਰਮ ਹੋ ਜਾਂਦਾ ਕਈ ਵਾਰੀ।
ਗਰਮੀ ਚ ਬੌਂਦਲ ਜਾਂਦਾ, ਗਰਮੀ ਚ ਬੌਂਦਲ ਜਾਂਦਾ ਇਹ।
ਨਹੀਂ ਉਦੋਂ ਕੰਮ ਜੇ ਜਿੱਦਾਂ ਆਪਾਂ ਸਾਰੇ ਬੰਦ ਲੈਂਦੇ, ਉਦੋਂ ਪਤਾ ਕੀ ਖਾਲਸਾ ਕੀ ਹੁੰਦਾ, ਹਾਂ ਇੱਕ ਦੂਜੇ ਤੇ ਖਿਜੀ ਜਾਂਦੇ ਰਹਿੰਦੇ ਪਹਿਲਾਂ ਕੰਮ ਤੋਂ ਨਾ ਵੀ ਤੂੰ ਐਂ ਕਰਤਾ ਤੂੰ ਐਂ ਕਰਤਾ, ਉਹ ਥੋੜਾ ਥੋੜਾ ਬਈ ਇੰਨਾ ਕਾ ਚੱਲਦੀ ਰਹਿੰਦਾ ਹੁੰਦਾ।
ਸਹੀ ਗੱਲ, ਸਹੀ ਗੱਲ ਹੈ। ਪਹਿਲਾਂ
ਬਾਕੀ ਰਾਜੀ ਖੁਸ਼ੀ ਆ ਸਾਰੇ। ਤੇ ਲਾਉਣੇ ਆ ਡਿਊਟੀ ਉਹ ਉੱਥੇ।
ਬਾਕੀ ਗੋਗੀ ਨੂੰ ਛੁੱਟੀ ਮਿਲ ਗਈ।
ਹਾਂ ਕੱਲ੍ਹ ਛੁੱਟੀ ਮਿਲੀ ਆ ਬਈ।
ਆਓ ਜੀ ਸੰਗਤ ਜੀ। ਹੋਰ ਚਾਚਾ ਲੋਟ ਆ? ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਕਿਵੇਂ ਆ ਤੂੰ ਨਾਲ?
ਬਾਬੇ ਕੀ ਹਾਲ ਆ? ਓ ਬਾਬੇ।
ਉਹੀ ਮਰੂ ਮਰੂ ਕਰੇ ਚੰਗੀ।
ਚੰਗੀ ਆ ਸਿਹਤ? ਮੈਂ ਕਿਹਾ ਠੀਕ ਹੈ, ਠੀਕ ਹੈ, ਠੀਕ ਹੈ। ਬਾਹਲੇ ਚਿਰਾਂ ਬਾਅਦ ਦਿਖਾਈ ਦੇਣ ਲੱਗਿਆ।
ਹੁਣ ਤਾਂ ਆ ਜਾਂਦਾ।
ਹਾਂ, ਜਿਹਦੇ ਸਾਈਕਲ ਤੇ ਜਾਂਦੇ ਸੀ ਨਾ, ਉੱਥੇ ਗੱਲ ਕਰਦਾ ਸੀ ਮੈਂ ਇਹ ਬਾਪੂ ਹੋਰਾਂ ਦੀ ਭਾਈ। ਇੱਥੇ ਪਹਿਲਾਂ ਆਪਣੇ ਕੋਲ ਇਹ ਵਾਹਣ ਕਰਦੇ ਹੁੰਦੇ ਸੀ, ਇਹਨਾਂ ਤੋਂ ਬੜਾ ਕੰਮ ਸਿੱਖਿਆ, ਇਕੱਠੇ ਬਹਿੰਦੇ ਉੱਠਦੇ, ਚਾਹ ਪਾਣੀ, ਹਾਸਾ ਠੱਠਾ ਸਾਰਾ। ਤੇ ਉਹ ਬੜੇ ਚਿਰਾਂ ਬਾਅਦ ਜਦੋਂ ਕੋਈ ਬੰਦਾ ਟੱਕਰਦਾ ਰੂਹ ਖੁਸ਼ ਹੁੰਦੀ ਆ, ਉਹੋ ਜਿਹਾ ਨਾਲ ਰਹਿੰਦੇ ਹੁੰਦੇ ਸੀਗੇ। ਤੇ ਆਹ ਪਿਆ ਚਾਚਾ ਪਾਣੀ, ਠੰਡਾ ਮਿੱਠਾ ਪਾਣੀ। ਹੋਰ ਚੰਗੀ ਆ ਸਿਹਤ? ਚਲੋ ਠੀਕ ਹੀ ਰੱਖੇ ਭਾਈ। ਹਾਂ, ਪਰਮਾਤਮਾ। ਉਧਰੋਂ ਉਹ ਗੱਗੂ ਗੱਪੋ ਗੱਪੀ ਹੋ ਗਿਆ ਸੀਰੇ ਨਾਲ। ਠੀਕ ਹੈ। ਵਾਲੀਆਂ ਪੁਰਾਣੀਆਂ ਨਾ ਕਰੀਏ। ਠੀਕ ਹੈ। ਸਮਾਂ ਹੋ ਗਿਆ 1:15 ਵਜੇ ਦਾ, 1 ਵੱਜ ਕੇ 20 ਮਿੰਟ ਹੋ ਚੁੱਕੇ ਨੇ। ਹਾਂ, ਮੱਧਮ ਜਿਹਾ ਸੂਰਜ ਹੈਗਾ ਤੇ ਪਰ ਮੁੜਕਾ ਐਨ ਪੂਰੀ ਤਸੱਲੀ ਕਰਾਈ ਤੁਰਿਆ ਆਉਂਦਾ ਹੈਗਾ। ਹਾਂ, ਹੱਥ ਥੋੜ੍ਹੇ ਮੈਲੇ ਨੇ ਯਾਰਾਂ ਦੇ, ਪਰ ਕਿੰਨੇ ਕਿੰਨੇ ਸਾਫ਼ ਨੇ, ਚਰਿੱਤਰ ਨਹੀਂ ਜਾਣਦੇ। ਤੇ ਇਧਰ ਨੌਜਵਾਨ ਆਪਣੇ ਐਨ ਕੱਪੜਿਆਂ ਤੋਂ ਬਾਹਰ ਹੋਣ ਵਾਲੇ ਹੋ ਰਹੇ ਹੈਗੇ। ਕਿਉਂ ਬਾਪੂ? ਹਾਂਜੀ, ਕਹਿੰਦਾ ਗਰਮੀ ਪੂਰੀ ਫੱਟੇ ਚੱਕੀ ਜਾਂਦੀ ਹੈ ਕਹਿੰਦੇ। ਸੋਲਰਾਂ ਬਥੇਰੀਆਂ ਸੁੱਖ ਨਾਲ ਸਾਡੇ। 1 ਵੱਜ ਕੇ 28 ਮਿੰਟਾਂ ਦਾ ਟਾਈਮ ਆ। ਜਿਹੜੇ ਜ਼ਿਆਦਾ ਗਰਮੀ ਮੰਨਦੇ ਆ, ਉਹ ਪਹਿਲੀਆਂ ਚ ਉਹ ਆ ਕੇ ਡਿੱਗ ਪਏ ਮੰਜਿਆਂ ਤੇ। ਮੈਂ ਤੈਨੂੰ ਨਹੀਂ ਕਹਾ, ਮੈਂ ਊਂ ਗੱਲ ਕਰਦਾਗਾ, ਉੱਥੇ ਜਾ ਕੇ ਬਹਿਣੇ ਆ ਵੀ ਮੰਜੇ ਤੇ। ਐਂ ਗੱਲ ਕਹਿੰਦਾ ਸੀ ਗੱਗੂ ਮੈਂ। ਚੱਕਿਆ ਭੱਜ ਕੇ ਕੰਨ ਚੱਕੇ ਨੇ। ਉਹ ਬੈਠ ਗਿਆ ਪੱਪੂ ਦਾ ਉੱਥੇ ਹੱਥ ਪੈਰ ਧੋਣ। ਨਜ਼ਾਰਾ। ਚੜ੍ਹਦੀ ਕਲਾ, ਚੜ੍ਹਦੀ ਕਲਾ ਗੱਗੂ, ਚੜ੍ਹਦੀ ਕਲਾ। ਉਹ ਵਾਹ ਓਏ ਆਸ਼ਾ ਝੋਟਿਆ। ਆ ਲੈ ਆਪਣੀ ਦਾਤੀ ਵੀ ਇੱਥੇ ਰੱਖਤੀ ਗੱਗੂ ਟਰੈਕਟਰ ਤੇ। ਹੈਂ?
ਹਰਮਨ ਆ ਕਹਿੰਦਾ ਉਹ ਖੇਤ ਫਿਰਦਾ, ਕਹਿੰਦਾ ਉਹਦੇ ਕੋਲ ਬੰਦਾ ਬੁੰਦਾ ਵੀ ਨਹੀਂ ਹੈਗਾ। ਮੈਂ ਕਿਹਾ ਬੰਦਾ ਰੱਖੋ।
ਹੈਲੋ, ਟਟੀਰੀ ਆਵਾਜ਼ਾਂ ਮਾਰੀ ਜਾਂਦੀ ਆ ਬਾਈ ਜੀ।
ਗਿਲੀ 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 ਗਿਲੀ। 2:25 ਹੋ ਚੁੱਕੇ ਨੇ ਸਾਹਿਬ ਜੀ। ਚਾਹ ਪੀਓ, ਰੋਟੀ ਖਾਓ। ਕਬੱਡੀ ਕਬੱਡੀ ਕਬੱਡੀ। ਛਕ ਵੀ ਲਈਆਂ ਬਾਪੂ?
ਹੂੰ।
ਚਾਹ ਨਹੀਂ ਲਾਹੀ ਉਧਰੋਂ?
ਆ ਸੀ, ਆ ਸੀ।
ਪਾ ਲਈ, ਠੀਕ ਹੈ।
ਆ ਪਈ ਆ।
ਕੀੜੀਆਂ ਗੱਗੂ ਵਾਲੇ ਝੋਲੇ 'ਚ ਬੜੀਆਂ ਫਿਰਦੀਆਂ।
ਬਹੁਤ ਆਉਂਦੇ ਇੱਥੇ।
ਗੱਗੂ ਦੇਖ ਲਈ, ਰੋਟੀਆਂ 'ਚ ਨਾ ਪੈ ਗਈਆਂ ਹੁਣ ਓਏ।
ਥੱਲੇ ਇਹ ਐਂ ਕੋੜਦੀਆਂ, ਉਹ ਦਿਨ ਆਈ ਜਾਂਦੀਆਂ
ਆ ਝੋਲੇ ਜਿਹੇ 'ਚ ਆ ਯਾਰ, ਇਹਨੂੰ ਥੱਲੇ ਸਿੱਟ ਦੇ। ਕੀੜੀਆਂ ਉਹ ਉਥੋਂ ਤਾਂ ਟੰਗਿਆ ਹੋਇਆ ਸੀ, ਆ ਤੋਂ ਚੜ ਗਿਆ।
ਉਹ ਉੱਥੇ ਟੰਗਿਆ ਸੀਗਾ ਤੂੰ ਪੱਕੀ ਹੈ।
ਇੱਕ ਤਾਂ ਮੈਂ ਲਿਆ ਥੈਲੀ ਤਾਂ ਹੁਣੀ।
ਨਹੀਂ, ਇਹਦੇ 'ਚ ਨਹੀਂ ਹੈਗੀਆਂ ਪਾਪਾ। 3:25 ਦਾ ਸਮਾਂ। ਹਾਂ, ਝੋਨੇ ਦੇ ਵਿੱਚ ਗੇੜਾ ਦੇਣ ਤੋਂ ਬਾਅਦ ਨੌਜਵਾਨਾਂ ਨੇ ਹੁਣ ਵੱਟਾਂ ਤੇ ਧਾਵਾ ਧਰ ਲਿਆ। ਜਦੋਂ ਸਾਡੇ ਕੋਲੇ ਸਮਾਂ ਹੁੰਦਾ ਮਾੜਾ ਜਿਹਾ, ਅਸੀਂ ਉਦੋਂ ਐਂ ਲੱਗੇ ਰਹਿੰਦੇ ਆਂਗੇ ਤੇ ਚੁੰਡੀਆਂ ਨਾਲ ਵੱਟਾਂ ਤੋਂ ਕੱਖ ਐਂ ਪੱਟ ਦਿੰਦੇ ਆਂਗੇ। ਤੇ ਜਿਵੇਂ ਪੱਪੂ ਲੱਗਿਆ ਪਿਆ ਤੇ ਅੱਗੇ ਗੱਗੂ ਨੇ ਪਾਂ ਤੋਰ ਰੱਖੀ ਆ, ਤੇ ਐਵੇਂ ਪਿੱਛੋਂ ਜਿਹੜਾ ਮਕੜਾ ਜਿਹਾ ਉੱਗਰਿਆ ਹੋਇਆ ਸੀ ਸਾਰੀ ਵੱਟ ਤੋਂ, ਉਵੇਂ ਉਹ ਉਧਰੋਂ ਵਾਢਾ ਰੱਖਿਆ ਸੀਗਾ, ਐਂ ਲੈਂਦੇ ਲੈਂਦੇ ਇੱਧਰ ਲਿਆ ਏ। ਤੇ ਇਹਨੂੰ ਐ ਉੱਤੋਂ ਦੀ ਗੇੜਾ ਖਵਾ ਕੇ ਜਮਾਂ ਐਨ ਧੁਰ ਵਗ ਜਾਂਗੇ, ਜਿੰਨਾ ਇਹ ਮਕੜਾ ਇਹ ਚੁੰਡੀਆਂ ਨਾਲ ਪੱਟ ਦਿਆਂਗੇ। ਤੇ ਪਿਛਲੇ ਸਾਲ ਵੀ ਮੈਂ ਤੇ ਗੱਗੂ ਨੇ ਇੱਕ ਦੋ ਵਾਰੀ ਇਹੀ ਕੰਮ ਦਿਖਾਇਆ ਸੀਗਾ, ਤੇ ਫਿਰ ਇੱਕ ਦੋ ਵੀਰ ਐਂ ਵੀ ਕਹਿੰਦੇ ਹੁੰਦੇ ਆ, ਕਾਹਨੂੰ ਮੱਥਾ ਮਾਰਿਆ ਬਾਈ, ਸਪਰੇਅ ਕਰ ਦਿਓ। ਤੇ ਹੁਣ ਜਦੋਂ ਆਪਣੇ ਕੋਲੇ ਸਮਾਂ ਗਾ, ਹੋਰ ਜਦੋਂ ਐਂ ਲੱਗਦਾ ਹੋਰ ਕੋਈ ਕੰਮ ਹੈ ਨਹੀਂ, ਉਦੋਂ ਅਸੀਂ ਇਹੋ ਜਿਹੇ ਕੰਮ ਨੂੰ ਲੌਂਕ ਜਾਂਦੇ ਆ। ਖੈਰ ਬਈ ਮਿਹਨਤ ਆ ਇਹ ਵੀ, ਤੇ ਲੱਗੇ ਰਹਿੰਦੇ ਆ।
ਇਹ ਮਾੜੀ ਹੈ ਜੀ, ਵੱਟ ਖਰਾਬ ਹੋ ਜਾਂਦੀ ਹੈ, ਸਰਪੇ ਬਹੁਤ ਮਾੜੀ ਹੈ।
ਹੈਂ, ਹਾਂ ਪੱਪੂ ਭਾਈ ਕਹਿੰਦੇ ਸਪਰੇਅ ਬਹੁਤ ਮਾੜੀ ਆ, ਵੱਟ ਖਰਾਬ ਹੋ ਜਾਂਦੀ ਆ, ਵੱਟ 'ਚ ਥੋਥ ਪੈ ਜਾਂਦੀ ਆ ਜਦੋਂ ਕੱਖਾਂ ਵਾਲੀ ਸਪਰੇਅ ਕਰ ਦਿੰਦੇ ਆ।
ਦੇਖੀ।
ਬਾਕੀ ਝੋਨੇ ਦੇ ਡੱਕਿਆਂ ਨੂੰ ਵੀ ਨੁਕਸਾਨ ਹੁੰਦਾ ਤੇ 4 ਰੁਪਈਏ ਵੀ ਬਚਦੇ ਆ, ਇਹ ਵੀ ਫਾਇਦਾ ਹੁੰਦਾ ਗਾ। ਤੇ ਨਾਲੇ ਆਪਦੀ ਮਿਹਨਤ ਲੱਗੀ ਰਹਿੰਦੀ ਆ, ਸਿਹਤ ਚੰਗੀ ਰਹਿੰਦੀ ਆ। ਕਿਉਂ ਭਾਈ ਪੱਪੂ ਦੱਸ? ਤੇ ਇਹੋ ਜਿਹੀਆਂ ਗੱਲਾਂ ਕਰਕੇ ਅਸੀਂ ਬਸ ਚੂਹੇ ਵਾਂਗੂ ਹੌਲੀ ਹੌਲੀ ਲੱਗੇ ਰਹਿੰਦੇ ਹੈਗੇ ਇਹੋ ਜਿਹੇ ਕੰਮਾਂ ਤੇ। ਤੇ ਹੁਣ ਕੋਈ ਹੌਲੀ ਹੌਲੀ ਯੂਰੀਆ ਜੱਪਾ ਜਦੋਂ ਪੂਰਾ ਹੋ ਗਿਆ ਬਸ ਝੋਨੇ 'ਚ, ਤੇ ਉਦੋਂ ਬਸ ਆਹੀ ਕੰਮਾਂ ਤੇ ਹੁੰਦੇ ਆ। ਆਸੇ ਪਾਸੇ ਵਾਹਣ ਦੇ ਗੇੜਾ ਦੇ ਲਿਆ, ਕੋਈ ਵਿੱਚ ਟਾਵਾਂ ਡੱਕਾ ਹਾਂ ਪੱਟ ਲਿਆ ਡੀਲੇ ਦਾ। 3 ਕਿੱਲਿਆਂ 'ਚ ਗੇੜਾ ਦੇ ਲਿਆ ਸੀ ਅਸੀਂ ਦੁਪਹਿਰੇ ਤੋਂ ਬਾਅਦ। ਬਸ ਉਧਰ ਸੀ 2-3 ਕਨਾਲਾਂ, ਚਾਰ ਕਨਾਲਾਂ ਰਹਿੰਦੀਆਂ ਸੀ, ਉਹ ਹੁਣ ਚਾਹ ਪੀ ਕੇ ਉਧਰ ਲਾਇਆ ਪਹਿਲਾਂ ਗੇੜਾ ਝੋਨੇ ਦੇ ਵਿੱਚ। ਬਾ ਇੰਨਾ ਕੁ ਸੀਗਾ ਡੀਲਾ, ਮਤਲਬ 3 ਕਿੱਲਿਆਂ 'ਚ ਗੇੜਾ ਦੇ ਲਿਆ ਹੁਣ ਤੱਕ। ਨਾਲੇ ਘਰੋਂ ਵੀ ਲੇਟ ਆਏ ਸੀ 10 ਕੁ ਵਜੇ ਨੂੰ, ਤੇ ਉਹ ਵਿੱਚ ਤਾਂ ਕੱਖ ਇੰਨਾ ਕੀ ਹੁੰਦਾ। ਤੇ ਕਈ ਵੀਰ ਆਹ ਵੀ ਕਹਿੰਦੇ ਹੁੰਦੇ ਆ ਕਿ ਬਾਈ ਤੁਹਾਡੇ ਝੋਨੇ 'ਚ ਪਾਣੀ ਘੱਟ ਹੁੰਦਾ, ਕੱਖ ਨਹੀਂ ਉੱਗਰਦੇ। ਖੈਰ ਸੁੱਖ ਨਾਲ ਵਿੱਚ ਤਾਂ ਐਵੇਂ ਕੋਈ ਹੋਇਆ ਨਹੀਂ ਬਾਈ ਕਦੇ ਐਵੇਂ ਵੀ ਆਹ ਉੱਗਰ ਗਿਆ। ਜਿਵੇਂ ਆਹ ਬੰਗੀ ਹੈ, ਇਹਦੇ 'ਚ ਪਾਣੀ ਘੱਟ ਪੈਂਦਾ ਹੁੰਦਾ ਜੀ। ਇਹ ਇੱਧਰ ਨੀਵਾਂ ਥਾਂ ਗਾ ਨਾਲ ਲੱਗਵਾਂ, ਤੇ ਇੱਧਰ ਪਾਣੀ ਜੇ ਟੁੱਟ ਭੱਜ ਨਹੀਂ ਹੁੰਦੀ, ਤਾਂ ਕਰਕੇ ਇੱਧਰ ਇੱਕ ਵੱਟ ਅੱਡ ਪਾ ਦਿੰਦੇ ਹਾਂ, ਇਹਦੇ 'ਚ ਥੋੜ੍ਹਾ ਪਾਣੀ ਛੱਡਦੇ ਹੁੰਦੇ ਆ ਫਿਰ। ਤੇ ਇਹਦੇ 'ਚ ਕਈ ਵਾਰੀ ਮਾੜਾ ਮੋਟਾ ਕਿਤੇ ਉੱਚੀ ਥਾਂ 'ਤੇ ਉੱਗਰਿਆ ਆਉਂਦਾ ਗਾ, ਤੇ ਬਾਕੀ ਝੋਨੇ 'ਚ ਕੱਖ ਕੰਡੇ ਵੱਲੋਂ ਬਚਤ ਰਹਿੰਦੀ ਆ। ਤੇ ਆ ਪਾਸੇ ਵਾਲਿਆਂ ਤੇ ਇਹ ਜਿਹੇ ਤੇ ਆਪ ਗੇੜਾ ਲਾਏ ਦਈਦਾ ਤੇ ਐਵੇਂ ਦਾਤੀਆਂ ਨਾਲ ਖੋਤ ਲਈਦਾ। ਖੈਰ ਆਹ ਵੀ ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ।
ਹਾਂ, ਲਾਉਣੇ ਆ ਹੁਣ ਡਿਊਟੀ ਤੇ ਫਿਰ ਅੱਜ ਵੇਲੇ ਸਿਰ ਹਰਾ ਵੱਢ ਕੇ ਹਾਂ ਨਹੀਂ ਚਲਾਵਾਂਗੇ ਡਿਊਟੀ। ਤੇ ਉਹ ਗੱਗੂ ਭਾਈ ਸਾਹਿਬ ਕਹਿੰਦਾ ਨਹੀਂ ਚ ਤਾਂ ਆਪਾਂ ਤੜਕੇ ਪਾ ਲਾਂਗੇ। ਪਹਿਲਾਂ ਮੈਨੂੰ ਆਖੀ ਜਾਂਦਾ ਸੀ ਯੂਰੀਆ, ਮੈਂ ਕਿਹਾ ਨਾ ਨਾ ਅੱਜ ਸਮਾਂ ਹੀ ਆ ਤੇ ਜਾ ਕੇ ਆਪਦਾ ਮੰਡ ਜਾਂਗੇ। ਠੀਕ ਆ ਭਾਈ ਪੱਪੂ ਦਾਸ, ਓਕੇ ਆ।
ਤੇ ਰੋਜ਼ ਰੋਜ਼ ਸਮਾਂ ਵਾਹਿਗੁਰੂ।
ਹਾਂ, ਸਮਾਂ ਗੱਲ ਸਮੇਂ ਦੀ ਹੁੰਦੀ ਆ ਗੱਗੂ, ਜਦੋਂ ਸਮਾਂ ਹੋਵੇ ਜਿਹੜਾ ਟਾਈਮ ਉਦੋਂ ਆਪਦਾ ਹਾਂ ਵਿਚਾਰ ਕੇ ਕੰਮ ਕਰ ਲੈਣਾ ਚਾਹੀਦਾ। ਹਾਂ, ਤੜਕੇ ਨੂੰ ਕੋਈ ਹੋਰ ਕੰਮ ਹਾਂ ਵਿੱਢ ਲਾਂਗੇ। 4:44 ਜੈਕ ਤੇ ਹਰਾ ਅੱਜ ਗੱਗੂ ਦਾ ਇਸ ਪਾਸੋਂ ਵੱਢ ਲੈਨੇ ਇੱਥੇ। ਹਾਂ, ਹੈਪੀ ਦਾ ਹਰਾ ਇਹ ਵੀ ਪੱਕੀ ਜਾਂਦਾ ਸੀਗਾ ਬਾਜਰ, ਤਾਂ ਇੱਥੋਂ ਲਾਪਰੇ ਲਾਈ ਜਾਂਦੇ ਭਾਈ ਗੱਗੂ ਰੇ। ਤੇ ਆਪਣੀਆਂ ਦਾਤੀਆਂ ਉਹ ਬੈਠੀਆਂ ਬਾਜਾਂ ਮਾਰੀ ਜਾਂਦੀਆਂ, ਕਹਿੰਦੇ ਭਾਈ ਹਾਂ ਸਾਨੂੰ ਵੀ ਲਾ ਲਓ। ਕੋਈ ਨਾ ਭਾਈ, ਮੈਂ ਕਿਹਾ ਤੁਹਾਨੂੰ ਵੀ ਨਹੀਂ ਚੱਕ ਲਿਆਉਣੇ ਆ। ਵਾਹਿਗੁਰੂ, ਮੈਂ ਉਹੀ ਚੱਕ ਕੇ ਲਿਆਇਆ ਦਾਤੀਆਂ ਫਿਰ।
ਮੈਂ ਤਾਂ ਕਹਿੰਦਾ ਹੱਸਣਾ ਯਾਰ।
ਇਹ ਨੌਜਵਾਨ ਨੇ ਵੱਡੀ ਸਟੇਟਮੈਂਟ ਦੇਤੀ, ਕਹਿੰਦਾ ਦਾਤੀਆਂ ਦਾ ਨਾਂ ਚੱਕ, ਕਹਿੰਦਾ ਵੱਡੀ ਤਾਂ ਮੈਂ ਆਪ ਹੀ ਜਾਊਂ, ਕਹਿੰਦਾ ਉਹ ਸਿੱਟਣ ਵਾਲੇ ਬਣੋ। ਐ ਹਨੀ ਸਿੰਘ ਸੁਣਦਾ ਹੈ। ਉਧਰੋਂ ਪੱਪੂ ਕਹਿੰਦਾ ਇਹਦਾ ਰੀਪਰ ਹੈਗਾ। ਹੁਣ ਗੱਗੂ ਅੱਗੋਂ ਮੈਨੂੰ ਪੰਪ ਮਾਰਦੇ ਆ। ਵੈਸੇ ਆ ਬਾਜਰੇ ਦਾ ਵੱਢਣ ਦਾ ਬਾਈ ਬਾਹਲਾ ਨਜ਼ਾਰਾ ਹੈਗਾ। ਹਾਂ, ਚਾਰ ਕੁ ਦਾਤੀਆਂ ਮਾਰੋ, ਥੱਬਾ ਹਰੇ ਦਾ, ਥੱਬੇ ਹਰੇ ਚੋਂ ਤਿੰਨ ਚਾਰ ਟੋਕਰੇ ਬਣ ਜਾਂਦੇ ਹੈਗੇ ਇਹਦਾ। ਹਾਂ, ਬਦਲਣ ਬਦਲਣ ਵਾਲਾ ਕੰਮ ਹੈ ਵਾਹਵਾ ਹੁੰਦਾ। ਕੀ ਸਿੱਟਣਾ ਵੀ ਕੋਈ ਖਾਸ ਔਖਾ ਨਹੀਂ ਪੱਪੂ ਯਾਰ, ਊਂ ਜੇ ਗੁੱਥਮ ਗੁੱਥੇ ਹੋਈ ਜਾਊ ਬੰਦਾ ਫਿਰ ਉਹ ਤਾਂ ਵੀ ਲੱਗਣਗੇ ਪੱਛ ਤਾਂ ਹਨਾ। ਇਹਨੂੰ ਸਾਫ ਸਿਰ ਚੱਕਦੇ ਆ ਜੀ ਬਾਈ, ਇੱਥੋਂ ਹੀ ਫੜ ਕੇ ਫੇਰ ਨਹੀਂ ਲੱਗਦਾ ਇਹਨੂੰ, ਇੱਕ ਥੱਬਾ ਘੁੱਟ ਕੇ ਫੜੇ ਵਧੀਆ। ਜੇ ਪੋਲ ਪਲਾਈ ਜਿਵੇਂ ਬੰਦਾ ਪੱਤੇ ਧੌਣਾ ਘਸਾਈ ਜਾਊਗਾ ਇੱਥੇ ਫਿਰ ਤਾਂ ਕੰਮ ਖਰਾਬ ਹੁੰਦਾ ਹੀ ਆ ਖੈਰ। ਹਾਂ, ਤਿੰਨੇ ਘਰਾਂ ਦਾ ਹਰਾ ਅੱਜ ਇੱਥੋਂ ਲਾਹਿਆ ਜਾਊਗਾ। ਤਾਂ ਕੋਈ ਨਾ ਸਿੱਟ ਦਿੰਨੇ ਆ, ਵੱਢਣਾ ਪਿਆ ਨਾਲ ਵੱਢ ਦੂੰ ਫਿਰ। ਹਾਂ ਵੇ ਪਹਿਲਵਾਨ ਆ ਖੜਾ ਮੂਰੇ ਅੰਦਰ ਵੱਢ ਕੇ ਹਰਾ ਹੋ ਥੱਲੇ। ਹੋ ਹੋ ਹੋ, ਕੀ ਦੱਸਿਆ ਜੀ?
ਇਹ ਸੱਟਣਾ ਵੀ ਨਹੀਂ ਤੇ ਵੱਢਣਾ ਮੈਂ।
ਹਰਾ ਸਿੱਟਣਾ ਮੈਨੂੰ ਬੜਾ ਔਖਾ ਲੱਗਦਾ, ਬਹੁਤ ਲੋਕ ਸਿੱਟਣ ਤੋਂ ਡਰਦੇ ਆ। ਮੇਰਾ ਕੰਮ ਉਲਟਾ ਗਾ। ਇਹ ਨਹੀਂ ਕਹਿੰਦਾ ਮੈਂ ਹਰਾ ਵੱਢਣ ਤੋਂ ਡਰਦਾ, 5 ਮਿੰਟਾਂ ਦੀ ਗੱਲ ਹੁੰਦੀ ਹੈ, 5 ਮਿੰਟਾਂ ਦੀ ਖੇਡ ਆ ਇਹ, ਖਾਸ ਕਰਕੇ ਆਹ ਮੈਨੂੰ ਮੈਂ ਛੋਟੀ ਜਿਹੀ ਜਮੀ ਹੁੰਦੀ ਆਪਣੀ ਜੋਈ ਕਹਿੰਦੇ ਆ ਸਾਡੇ ਇੱਧਰ, ਹਾਂ ਬਠਿੰਡਾ ਮਾਨਸਾ ਸਰਸਾ, ਜਦੋਂ ਹੁੰਦੀ ਹੈ ਇੱਕ ਗਿੱਠ ਦੋ ਗਿੱਠ ਛੋਟੀ ਛੋਟੀ ਜਿਹੀ, ਉਹ ਮੈਨੂੰ ਵੱਢਣੀ ਬਾਹਲੀ ਚੱਲਦਾ ਮੈਂ ਉਸ ਤੋਂ, ਮੈਨੂੰ ਔਖਾ ਜਿਹਾ ਲੱਗਦਾ ਕੰਮ।
ਚੱਲਦਾ ਕਹਿੰਦੇ ਮੈਂ ਚੱਲਦਾ ਹਰਾ ਵੱਢਣ ਤੇ ਕਹਿੰਦਾ।
ਡੱਕੇ ਜਿਹੇ ਖਿੰਡੀ ਜਾਂਦੇ ਆ, ਐਡਾ ਔਖਾ ਨਹੀਂ, ਚੱਲ ਵੱਢ ਕੇ ਤਾਂ ਆਪ ਹੀ ਲਿਜਾਂਦੇ ਹੁੰਦੇ ਆ, ਗੱਲ ਆਉਂ ਕਰਨ ਦੀ। ਤੇ ਜਿਹੜਾ ਆਹ ਬਾਜਰਾ ਆ ਇਹ ਸੁਪਰ ਨੇਪੀਅਰ, ਇਹਦਾ ਜਮਾਂ ਗੱਡੇ ਲਦਾ ਲਓ ਗੱਗੂ ਕਹਿੰਦਾ ਭਾਵੇਂ ਸਾਡੇ ਤੋਂ। ਤੇ ਇਹਦਾ ਲਾਪਰ ਲਾਪਰ ਲੈ ਜਾਂਦਾ ਬਸ, ਮਾੜੀ ਆਪਦੀ ਦਾਤੀ ਸਹੀ ਹੋਵੇ। ਤੇ ਬਾਹਲੇ ਮੋਟੇ ਦੰਦਿਆਂ ਵਾਲੀ ਦਾਤੀ ਇਹਦੇ 'ਚ ਕੰਮ ਘੱਟ ਕਰਦੀ ਆ, ਬਰੀਕ ਦੰਦਿਆਂ ਵਾਲੀ ਵਧੀਆ ਸੋਹਣਾ ਲਾਹ ਦਿੰਦੀ ਆ। ਪਾਣੀ ਪਿਆ ਦੇ ਗੱਗੂ ਯਾਰ। ਤੇ ਲੱਦ ਲਿਆ ਗੱਡਾ, ਤਿੰਨ ਘਰਿਆਂ ਨੂੰ ਸਾਨੂੰ ਇਹ ਵਾਧੂ ਆ।
ਐਂ ਕਰ, ਮੋਟਰਸਾਈਕਲ ਤੇ ਨਹੀਂ ਕੈਂਪਰ ਆਪਣਾ
ਇੱਥੇ ਹੀ ਬੰਨ ਲਾ ਯਾਰ, ਕਿੱਧਰ ਲੱਦੀ ਫਿਰਾਂਗੇ ਅਸੀਂ। ਚੱਲਦੇ ਆ ਬਾਪੂ ਮੋਟਰਸਾਈਕਲ ਤੇ ਆਪਾਂ। ਓਏ ਕੱਪੀ ਵਿੱਚ ਆ ਦੇ,
ਵਿੱਚ ਹੀ ਹੋਣਾ।
ਹੌਲੀ ਆਈ, ਕਿਤੇ ਹਰਾ ਰਾਹਾਂ 'ਚ ਪਿਆ ਹੋਵੇ ਅੱਧਾ।
ਇੱਕ ਨਾ ਉੱਤੋਂ ਮਾੜੀ ਜਿਹੀ ਰੱਸੀ ਜੋ ਨਾ ਬੰਨ
ਹੋਰ ਨਾ ਨਾ ਨਹੀਂ ਡਿੱਗਦਾ ਭਾਈ ਆਓ।
ਐ ਤੋਂ ਤੇ ਭਰਿਆ।
ਹਾਂ, 5:23 ਦਾ ਟਾਈਮ ਆ, ਘਰੇ ਆ ਗਏ। ਹਾਂਜੀ, ਸਤਿ ਸ੍ਰੀ ਅਕਾਲ। ਤਕੜੀ ਆ? ਕੋਈ ਮਾਮਾ ਮੂਮਾ ਕੁਛ ਕਹਿ ਲੈਂਦੇ ਹੁੰਦੇ ਆ?
ਸਤਿ ਸ਼੍ਰੀ ਅਕਾਲ ਮਾਮਾ ਜੀ, ਐਂ ਕਹਿ ਦੇ।
ਹੈਲੋ,
ਬੁਲਾ ਤੇ ਹੱਥ ਜੋੜ ਕੇ, ਬੋਲਦੀ ਤਾਂ ਹੈ ਨਹੀਂ।
ਦੇਖਾਂ ਤਕੜੀ ਆ, ਸਕੂਲ ਜਾਣ ਲੱਗ ਗਈ? ਕਿੰਨੀ ਕਲਾਸ ਚ ਹੋ ਗਈ?
ਨਰਸਰੀ ਚ। ਹੱਥ ਕਰਦੀ ਐ ਕਹਿੰਦੀ ਨਹੀਂ।
<laughs> ਠੀਕ ਆ ਬਾਈ। ਹਾਂ, ਮਾਤਾ ਹੋਰਿਆਂ ਨੇ ਪੂਰਾ ਇੱਧਰ ਧਾਰਾਂ ਤੇ ਜ਼ੋਰ ਲਾ ਰੱਖਿਆ ਪੂਰਾ। ਵੱਡੇ ਮਾਤਾ ਜੀ ਸਤਿ ਸ੍ਰੀ ਅਕਾਲ। ਇੱਧਰ ਤੁਸੀਂ ਇੱਥੇ ਹੀ ਚੜੇ ਰਿਹਾ ਕਰੋ, ਗੱਲ ਆ ਕੋਈ ਇਹ? ਹਾਂ ਬਈ ਅਸੂ ਬਣ ਜੇ ਤਗੜਾ। ਸਤਿ ਸ੍ਰੀ ਅਕਾਲ।
ਦਿਮਾਗ ਤਾਂ ਥੋੜਾ ਵੀ।
ਚੁੱਪ ਕਰੋ, ਚੁੱਪ ਕਰੋ, ਗਾਣਾ ਆਉਣ ਦੇ, ਗਾਣਾ ਇੱਕ। ਚੁੱਪ ਕਰੋ ਸਾਰੇ ਜਣੇ, ਗਾਣਾ ਤਾਂ ਗਾ ਦੇ।
ਤੈਨੂੰ ਗਾਉਣਾ ਨਹੀਂ ਆਉਂਦਾ।
ਗਾਣਾ ਨਹੀਂ ਆਉਂਦਾ, ਸਿੱਖ ਲੈ ਫਿਰ।
ਮੈਂ ਗਾਣੀਆਂ
ਖੜ ਜਾ, ਸਿੱਖ ਲੈਣ ਦੇ, ਸਿੱਖ ਲੈ।
ਮੈਂ ਸਿੱਖਿਆ ਨਹੀਂ।
ਸਿੱਖਦਾ ਨਹੀਂ, ਚੁੱਪ। ਹਾਂ ਨਾ, ਐਂ ਪੁੱਛ ਲੈ ਤਾਜ, ਹੁਣ ਐਂ ਪੁੱਛ ਲੈ ਸਾਰਿਆਂ ਨੂੰ, ਮੇਰਾ ਗਾਣਾ ਕਿਹੋ ਜਿਹਾ ਲੱਗਿਆ ਦੱਸਿਓ,
ਸਾਰਿਆਂ ਨੂੰ ਮੇਰਾ ਗਾਣਾ ਕਿਹੋ ਜਿਹਾ ਲੱਗਦਾ?
ਦੱਸਿਓ। <laughs> ਲੈ ਸਹਿਜ ਹੁਣ ਸੁਣਾ ਦੇ ਪੁੱਤਰ, ਕੀ ਸੁਣਾਉਂਦਾ ਸੀ?
ਚਲਾਈ ਦਾ ਬਾਬਾ, ਚਲਾਈ ਦਾ ਬਾਬਾ। ਇਹ ਕਿਹੜਾ ਗਾਣਾ ਗਾਵਾਂ? ਸੋਚ ਲਾ।
ਸੋਚ ਲੈ,
ਚਲਾਈ। ਨਵਾਲੀਆਂ ਨਾਲ ਸੋਚੀ ਹੈ।
ਨਮੋਲ ਨਾਲ ਸੋਚਦੀ ਆ।
ਚੱਲ ਫੇਰ ਸੋਚ ਲਈ।
ਸਿੱਧੂ ਮੂਸੇਵਾਲਾ।
ਕਿਹੜਾ ਗਾਣਾ?
ਆਹ ਵਾਲਾ ਤਾਂ ਸੁਣ ਲੈ ਡਿੱਟੋ ਸੀ ਚਾਹੀਦੀ ਆਲਾ ਫੋਟੋ ਫਰਾਡੀ ਲਾਲ ਦੀ।
ਉਹ ਤਾਂ ਕਰਨ ਔਜਲੇ ਦਾ ਤਾਂ।
ਸਿੱਧੂ ਮੂਸੇਵਾਲਾ ਦਾ ਨੀ।
ਤਾਜ।
ਗਾਉਂਗੀ, ਮੇਰਾ ਆ ਗਾਣਾ ਫੇਵਰੇਟ ਆ।
ਕਿਹੜਾ?
ਸੁਣ ਲੈ ਡਿੱਟੋ ਸੀ ਮਚਾਈਦੀ, ਆਲਾ ਫੋਟੋ ਫਰਾਡੀ ਲਾਲ ਦੀ, ਨੀ ਮੇਰੀ ਰੰਗ ਦੇ ਲਲਾਰੀਆ ਹੋ ਮੇਰੀ ਗੱਡੀ ਦੇ ਨਾਲ ਹੀ।
ਚੰਗਾ।
ਗੱਡੀ ਉੱਤੇ ਤੇ ਬੈਠੇ ਆ।
ਓਏ ਲਲਾਰੀਆ, ਆਇਆ ਥੱਲੇ ਉਤਰ। ਚੱਲਦੇ ਆਂ ਆਪਾਂ।
ਗੱਡੀ ਉੱਤੇ ਬੈਠੇ ਗੱਡੀ।
ਨਿਆਈ ਚ ਜਾਣਾ, ਨਿਆਈ ਚ। ਨਾ ਪੰਗੇ ਲੈਂਦਾ, ਇਹ ਵੱਜਣਗੇ ਅੱਖਾਂ 'ਚ। ਤੇ ਬੁਲਾ ਫਿਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਦਬਾ ਦਬ ਮੈਂ ਜਾਣਾ।
ਵੇਖਦੇ ਆਪਾਂ।
ਇਹਨੂੰ ਨਹੀਂ ਲੈ ਕੇ ਜਾਂਦੇ ਸਹਿਜ ਆਪਾਂ ਨਿਆਈ 'ਚ।
ਤੁਸੀਂ ਦੇਖ ਫਿਰ।
ਹਾਂ ਵੀ ਪਹਿਲਵਾਨ।
ਠੀਕ ਆ ਜੀ, ਵਧੀਆ।
ਤਕੜਾ।
ਠੀਕ ਆ।
ਉੱਪਰ। ਛੋਟਾ ਲੈ ਯਾਰ, ਛੋਟਾ ਚੱਕ ਕੇ। ਐ
ਅਵੇ ਰੇੜੀ ਭਰਦੀ ਆ ਹੋਰ ਜੀ ਦੋ ਕਰਦਾ ਹੈ।
ਥੋੜਾ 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 ਥੋੜਾ। ਮੈਂ ਤੈਨੂੰ ਗੱਗੂ ਕਦੋਂ ਕਿਹਾ ਯਾਰ, ਤੂੰ ਬੰਦਾ ਹੀ ਹੈ ਬੰਦਾ ਭੈੜਾਂਗਾ। ਵੇਲਾ ਹੋਇਆ 8:30 ਵਜੇ ਦਾ। ਹਾਂ, ਹੁਣੇ ਹੁਣੇ ਪ੍ਰਸ਼ਾਦਾ ਪਾਣੀ ਛਕਿਆ, ਨਹਾਉਣ ਧੋਣ ਵਾਲਾ ਕਾਰਾਕਰਮ ਹਲੇ ਬਾਕੀ ਆ। ਨਹੀਂ ਚ ਯੂਰੀਆ ਪਾਉਣ ਨਹੀਂ ਗਏ, ਤੜਕੇ ਤੇ ਰੱਖਤੀ ਗੱਲ। ਥੋੜਾ ਜਿਹਾ ਸਮਾਨ ਸੱਲਾ ਉੱਥੇ ਜਿਹੜਾ ਪਾਉਣ ਵਾਲਾ ਸੀ ਉਹ ਨਹੀਂ ਪਾਇਆ। ਨਾਲੇ ਗੱਗੂ ਕਹਿੰਦਾ ਮੈਂ ਧਾਰ ਧੂਰ ਕਢਾਉਣੀ ਆ ਗਾਈਂ ਦੀ, ਤੇ ਤਾਂ ਕਰਕੇ ਹਾਂ ਪ੍ਰੋਗਰਾਮ ਉਹ ਵਿਚਾਲੇ ਰਹਿ ਗਿਆ। ਤੜਕੇ ਤੇ ਗੱਲ ਛੱਡਦੀ ਨਹੀਂ। ਨਹੀਂ ਚ ਯੂਰੀਆ ਪਾਉਣ ਵਾਲੀ ਆ। ਮੇਰੀ ਅੱਛੀ ਭਤੀਜੀ ਸਹਿਜ, ਬੁਲਾ ਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਦਿਨੇ ਸੱਚ ਗਾਣਾ ਸੁਣਾਤਾ ਸੀ ਤੂੰ ਹਨਾ।
ਕਿਹੜਾ ਸੁਣਾਇਆ ਸੀ ਕੁੜੇ ਮੈਨੂੰ ਤਾਂ ਦੱਸ।
ਬਸ ਉਹ ਚੌੜ ਜੀ ਕਰੀ ਜਾਂਦੇ ਸੀ, ਟਰੈਕਟਰ ਤੇ ਬੈਠੇ ਸੀ। ਤੇ ਫਿਲਹਾਲ ਨਹਾਉਣੇ ਧੋਣੇ ਆ, ਟੇਕਦੇ ਆ, ਤੇ ਇਸੇ ਦੇ ਨਾਲ ਆਪਣੀ ਸਮਾਪਤੀ ਆ ਅੱਜ ਦੇ ਬਲੌਗ ਦੀ।
ਸਤਿ ਸ੍ਰੀ ਅਕਾਲ ਬੁਲਾਈ ਜਾ। ਤੇ ਚੱਲ ਸਤਿ ਸ੍ਰੀ ਅਕਾਲ।
ਹਾਂ, ਠੀਕ ਰਿਹਾ ਦਿਨ ਅੱਜ।
ਖੜ ਜਾ, ਉਧਰ ਚੱਲ ਕੁਛ ਨੀ।
ਆਧਾ ਘੰਟੇ ਆ ਤੁਹਾਡੇ ਕੋਲ ਬੜਾ ਹੋ ਰਿਹਾ।
ਕਮਲੀ। ਤੇ ਨਾ ਸਹਿਜ ਇੱਧਰ ਗੱਲ ਕਰੋ ਬਤੇ।
ਸਤਿ ਸ੍ਰੀ ਅਕਾਲ ਬੁਲਾਉਣੀ, ਇੱਧਰ ਮੂੰਹ ਕਰ।
ਤੇ ਬੁਲਾਓ ਮਾਈ ਫਤਿਹ ਫਿਰ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਬਹੁਤ ਬਹੁਤ ਧੰਨਵਾਦ। ਜੁੜੇ ਰਹੋ channel ਦੇ ਨਾਲ, channel ਤੋਂ ਦੂਰ ਨਾ ਹੋਇਓ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਭੇਜਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰਿਆ ਕਰੋ।
ਲਾਈਕ, ਸ਼ੇਅਰ, ਮੈਨੇਜ ਕਰ ਦਿਆ ਕਰੋ।
ਧੰਨਵਾਦ ਤੁਹਾਡੇ। ਦੁਬਾਰੇ ਫੇਰ ਤੁਹਾਨੂੰ ਦੋ ਵਾਰੀ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਜਿਸ ਮੇਰੇ channel ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ ਸਭ ਦਾ।
ਹਾਂ, ਤੇ ਬਈ ਬਹੁਤ ਸਾਰਾ ਧੰਨਵਾਦ ਜਿਨ੍ਹਾਂ ਨੇ ਵੀ ਹੈਪੀ ਵੀਰ ਵਾਸਤੇ, ਆਪਣੇ ਵਾਸਤੇ ਦੁਆਵਾਂ ਅਰਦਾਸਾਂ ਕਰੀਆਂ। ਹੁਣ ਲਗਾਤਾਰ ਕਮੈਂਟ ਮੈਸੇਜ ਫੋਨ ਕਾਲਾਂ ਆ ਰਹੀਆਂ ਨੇ। ਤੇ ਹੈਪੀ ਹੋਣਾ ਬਈ ਠੀਕ ਆ, ਵਧੀਆ ਤੰਦਰੁਸਤ ਆ।
ਚੱਲ
ਤਕਲੀਫ ਤਾਂ ਚਲੋ ਹੈਗੀ, ਹੌਲੀ ਹੌਲੀ ਠੀਕ ਹੋਊਗੀ ਆ ਪਾਸਾ ਇੱਕ।
ਜਿਨ੍ਹਾਂ ਨੇ ਕਮੈਂਟ ਭੇਜੇ ਮੇਰੇ ਵੱਲੋਂ ਵੀ ਉਹਨਾਂ ਦੇ ਬਾਹਲਾ ਧੰਨਵਾਦ।
ਹਾਂ
ਉਹਨਾਂ ਦੇ ਬੱਚਿਆਂ ਦੀ ਉਮਰ ਵੱਡੀ ਲਾਵੇ। ਦੇਖ ਕਮੈਂਟ ਭੇਜਿਆ, ਦਰਦ ਵੰਡਾਇਆ, ਦੁੱਖ ਦਰਦ ਵੰਡਾਇਆ ਤੁਸੀਂ ਸਾਡਾ।
ਹਾਂਜੀ
ਧੰਨਵਾਦ ਬੇਟਾ, ਜਿਨ੍ਹਾਂ ਨੇ ਕਮੈਂਟ ਭੇਜੇ ਨੇ ਤੁਹਾਡੇ ਬਾਹਲਾ ਬਾਹਲਾ ਧੰਨਵਾਦ ਤੁਹਾਡੇ।
ਹਾਂ। ਤੇ ਮੈਂ ਗੱਲ ਕਰਦਾ ਸੀ ਇੱਧਰਲੇ ਸਾਰੇ ਪਾਸੇ 'ਚ ਉਹ ਤਕਲੀਫ ਹੈਗੀ ਆ, ਇਸ ਪਾਸੇ ਪਿਆ ਨਹੀਂ ਜਾਂਦਾ ਗਾ। ਤੇ ਉਹ ਠੀਕ ਆ, ਵਧੀਆ ਆ, ਰਾਜੀ ਖੁਸ਼ੀ ਆ। ਆਪਣੇ ਹੈਪੀ ਦੀ ਲੜਕੀ, ਹੈਪੀ ਮੇਰੀ ਮਾਸੀ ਦਾ ਮੁੰਡਾ ਤੇ ਇਹ ਹੈਪੀ ਦੀ ਗੁੜੀਆ ਮੇਰੀ ਅੱਛੀ ਭਤੀਜੀ ਸਹਿਜ, ਇਹਨਾਂ ਦਾ ਵੀ channel ਆ ਸਹਿਜ ਤਾਜ, SAHIJTAJ ਤਾਜ। ਹਾਂ, ਅੱਛੇ ਵਲੋਗ ਬਣਾਉਂਦੇ ਨੇ ਇਹ ਵੀ।
ਜੇ ਮੈਂ ਇੰਝ ਕਰਦੀ ਆ ਨਾ, ਉਹਨੂੰ ਦੋ ਲੋਕ ਦਿਖਦੇ ਆ, ਡਬਲ ਡਬਲ।
ਹਾਂ ਐ ਅੱਖਾਂ ਇਕੱਠੀਆਂ ਇੱਧਰ ਕਰੀਆਂ, ਉੱਧਰ ਕਰਕੇ ਦਿਖਾਈ ਸਕਰੀਨ ਨੂੰ ਨਹੀਂ।
ਪਹਿਲਾਂ ਲਾਈਕ ਸ਼ੇਅਰ ਨਹੀਂ ਕਰਤਾ ਸੀ, ਜੋ ਤੁਸੀਂ ਆਏ ਕਰਦੇ ਸੀ, channel subscribe ਕਰ ਦੋ, ਉਦੋਂ ਵੀ ਕਰਤਾ ਸੀ, ਹੁਣ ਵੀ ਕਰਤਾ।
ਅੱਛਾ ਠੀਕ ਹੈ। ਹਾਂ ਚਲੋ ਠੀਕ ਹੈ ਬਈ, ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ। ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਹਾਂ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ, ਜੁੜੇ ਰਹੋ channel ਦੇ ਨਾਲ।